ਫਾਦਰ ਸਾਹਿਬ ਵੀ ਆ ਜਾਣਗੇ, ਨਿਸ਼ਾਨ ਦੇ ਫਾਦਰ ਸਾਹਿਬ ਵੀ ਆ ਜਾਣ ਤੇ ਸਾਡੇ ਗੁਰਲਾਲ ਸਾਰੰਗੜੇ ਦੇ ਫਾਦਰ ਸਾਹਿਬ ਵੀ ਆ ਜਾਣ। ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਸਰਦਾਰ ਬੂਟਾ ਸਿੰਘ ਦੇ ਢਿੱਲੋਂ ਸਾਹਿਬ ਦੇ ਬੇਟੇ ਦਾ ਮਾਣ ਸਨਮਾਨ, ਜਿਹਨੇ ਸਾਰੰਗੜੇ ਪਿੰਡ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੁਸ਼ਨਾਇਆ ਹੋਇਆ ਹੈ। ਜੱਗੇ ਭਾਜੀ ਤੁਸੀਂ ਨਾਲ ਆਓਗੇ, ਪਰਉਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ ਭਾਈ ਲੱਧੂ ਦੇ ਟੀਮ ਦੇ ਪਲੇਅਰ ਨਾਲ ਹੋ ਜਾਣ। ਲੱਧੂ ਵਾਲੇ ਪ੍ਰੀਤ ਦਾ ਬਹੁਤ ਵੱਡਾ ਯੋਗਦਾਨ ਹੈ ਮੇਰੇ ਵੀਰੋ ਆ ਗੱਡੀ ਦੇ ਲਈ। ਇਹ ਗੱਡੀ ਦੇ ਸਾਡੇ ਮੇਨ ਸਪੋਰਟਰ ਨੇ ਬਿੱਲਾ ਕੋਟਲਾ ਸਾਡਾ ਯੂ ਐਸ ਏ ਤੋਂ, ਨਿਸ਼ਾਨ ਸਾਰੰਗੜਾ ਯੂ ਐਸ ਏ ਤੋਂ, board U S A, Gurlal Sarangda U S A, Jugraj Sarangda U S A, Harry Sheena U S A, Sabi Sheena U S A, Bachittar Lopoke Gursewak U S A, Bachittar Rai Hong Kong, Balhar Jethuwal, Hira Preet Nagar Canada ਤੋਂ, ਅਜੇਪਾਲ ਕੈਨੇਡਾ ਤੇ ਰਛਪਾਲ ਕੈਨੇਡਾ ਤੋਂ, ਨਾਲ ਸਾਡੇ ਰਛਪਾਲ ਸਿੰਘ ਜੀ ਸਰਪੰਚ ਧੁੰਨ, ਪ੍ਰੀਤ ਲੱਧੂ ਤੇ ਅਵਤਾਰ ਸਿੰਘ ਜੀ ਲਾਲੀ ਸਰਪੰਚ ਤੇ ਜੱਗਾ ਪੁੱਸੇ ਜੀ। ਬਾਪੂ ਜੀ ਆਓ ਤੁਸੀਂ ਨਾਲ, ਸਰਦਾਰ ਬੂਟਾ ਸਿੰਘ ਜੀ ਢਿੱਲੋਂ ਸਾਹਿਬ ਉਹ ਨਾਲ ਹੋਣਗੇ। ਬਾਪੂ ਜੀ ਨਾਓ ਨਾਲ ਜਾਓ ਜੀ। ਸਤਾਰਾ ਰੋੜੀਵਾਲ, ਗੁਰਜੰਟ ਸਾਡੇ ਰੋੜੀਵਾਲ ਤੇ ਸੱਤੂ ਪੱਧਰੀ, ਹੈਪੀ ਸਰਪੰਚ ਰਣੀਕੇ, ਸੋਨੂ ਸਪੇਨ ਲਾਡੀ ਡੇਰੀਵਾਲ ਤੇ ਸਾਡਾ ਸੋਨੂ ਤੇ ਦੁੰਨੀ ਭਲਵਾਨ ਜੀ ਤੇ ਨਾਲ ਸਾਡੇ ਸ਼ਮਸ਼ੇਰ ਸਿੰਘ ਜੀ ਬਿੱਲੇ ਅਮਰੀਕਾ ਵਾਲੇ ਦੇ ਫਾਦਰ ਸਾਹਿਬ ਨਾਲ ਨੇ। ਬਾਪੂ ਆਹ ਕਮਾਈ ਆ ਤੇਰੇ ਪੁੱਤਰ ਦੀ। ਇਹ ਸਰਦਾਰ ਬੂਟਾ ਸਿੰਘ ਢਿੱਲੋਂ ਦੇ ਬੇਟੇ ਦਾ ਮਾਣ ਸਨਮਾਨ, ਅਮਰੀਕਾ ਵਾਲੇ ਬਿੱਲੇ ਦਾ ਵੱਡਾ ਯੋਗਦਾਨ ਹੈ। ਇੱਕ ਜਕਾਰਾ ਲਾਈਏ, ਨਾਲ ਬਾਪੂ ਜੀ ਹੋਣਗੇ। ਇਹ ਕਹਿੰਦੇ ਚਾਬੀਆਂ ਸਰਦਾਰ ਬੂਟਾ ਸਿੰਘ ਢਿੱਲੋਂ ਨੂੰ ਮੇਰੇ ਵੀਰਿਓ ਉਹਨਾਂ ਦੇ ਬੇਟੇ ਨੂੰ ਫੜਾਈਆਂ ਜਾਣਗੀਆਂ। ਜਕਾਰਾ ਲਾਇਓ ਜੀ, ਬੋਲੇ ਸੋਨਹਾ। ਮਾਂ ਸਿਮਰਜੀਤ ਕੌਰ ਦੇ ਬੇਟੇ ਦਾ ਮਾਣ ਸਨਮਾਨ ਵੀਹ ਲੱਖ ਦੀ ਗੱਡੀ ਨਾਲ ਹੋਇਆ। ਬਾਈ ਜਿੰਦੀ ਜਿੰਦੀ ਗੱਡੀ ਲੰਘੂਗੀ ਉਹਦੀ ਉਹਦੀ ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ। ਇਹ ਬੂਟਾ ਸਿੰਘ ਢਿੱਲੋਂ ਦੇ ਬੇਟੇ ਦੀ ਕਮਾਈ ਆ ਮੇਰੇ ਵੀਰਿਓ। ਸਾਰੇ ਅਮਰੀਕਾ ਵਾਲਿਆਂ ਨੇ ਸਪੋਰਟ ਕੀਤੀ ਹੈ। ਸਪੈਸ਼ਲ ਤੌਰ ਤੇ ਭਾਈ ਲੱਧੂ ਦੀ ਟੀਮ ਦੇ ਸਾਰੇ ਪ੍ਰਮੋਟਰਾਂ ਦਾ ਤੇ ਸਾਰੇ ਸਪੋਰਟਰਾਂ ਦਾ ਧੰਨਵਾਦ। ਤੇ ਵੱਡਾ ਜੋਰ ਸ਼ੇਰੇ ਲਾਹੌਰੀ ਮੱਲ ਦਾ, ਗਿੰਦੇ ਗਮਾਨਪੁਰੀਏ ਦਾ, ਮਲਕੀਤ ਕਵੈਤ ਹੋਣਾ ਦਾ ਵੱਡਾ ਰੋਲ ਹੈ ਮੇਰੇ ਵੀਰਿਓ। ਇਹ ਸਾਰੇ ਭਰਾਵਾਂ ਦਾ ਵੱਡਾ ਯੋਗਦਾਨ ਹੈ। ਸਤਾਰਾ ਸਾਡੇ ਰੋੜੀਵਾਲ ਜੀ ਤੇ ਗੁਰਜੰਟ ਰੋੜੀਵਾਲ, ਇਹਨਾਂ ਦਾ ਵੀ ਮਾਣ ਸਤਿਕਾਰ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਤੇ ਸਤਿਕਾਰ ਕਰਦੇ ਆ। ਬਾਈ ਲਿਆਓ ਗੱਡੀ ਦੇ ਬਾਹੋ ਵਿੱਚ, ਲੈ ਵੀ ਬਾਈ ਵਿੱਚ ਬਹੁਤ ਆਇਆ ਜੀ ਗੱਡੀ ਦੇ, ਇੱਕ ਵਾਰੀ ਘੇਰਾ ਘੇਰਾ ਕਢਾਈਏ।
ਹਾਂ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਹੈ ਬਾਪੂ ਜੀ, ਨਾਲ ਨਾਲ ਹੋਇਓ ਜੀ, ਤੁਹਾਡਾ ਸਾਰਿਆਂ ਦਾ ਸਤਿਕਾਰ ਹੈ। ਸ਼ੇਰਾ ਲਾਹੌਰੀ ਮੱਲ ਵਾਲੇ ਦਾ ਵੱਡਾ ਯੋਗਦਾਨ ਹੈ ਸਾਡੇ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਦਾ, ਨਾਲ ਗਿੰਦਾ ਗਮਾਨਪੁਰ ਜੀ ਤੇ ਨਾਲ ਸਾਡੇ ਵੀਰ ਨੇ ਮੇਰੇ ਵੀਰੋ ਮਲਕੀਤ ਕਵੈ ਜੀ, ਧਿਰਮਰ ਸਿੰਘ ਜੀ ਹੋਣਾ ਦਾ ਬਹੁਤ ਵੱਡਾ ਧੰਨਵਾਦ। ਸਾਹ ਭੁੱਲਰ ਜੀ ਨਾਲ ਆਏ ਨੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਤਿਕਾਰ ਹੈ। ਬਾਈ ਜਿੰਦੀ ਜਿੰਦੀ ਦਇਆ ਸਾਡਾ ਲੰਘੂਗਾ, ਆਉਂਦੀ ਆਉਂਦੀ ਤਾੜੀਆਂ ਜ਼ਰੂਰ ਮਾਰਿਓ। ਬਹੁਤ ਬਹੁਤ ਧੰਨਵਾਦ। ਲਿਆਓ ਦੁੰਨੀ ਭਲਵਾਨ ਦੀ ਗੱਡੀ, ਦੁੰਨੀ ਭਲਵਾਨ ਦੀ ਗੱਡੀ ਚਲਾ ਕੇ ਲਿਆਓ ਨਾਲ ਜੇ। ਤੁਹਾਡਾ ਸਾਰਿਆਂ ਦਾ ਸਤਿਕਾਰ ਹੈ, ਸਾਰੇ ਵੀਰਾਂ ਨੇ ਯੋਗਦਾਨ ਪਾਇਆ। ਡਾਕਟਰ ਸਾਹਿਬ ਭੁੱਲਰ ਜੀ ਤੇ ਬਜਿੱਤਰ ਸਾਡਾ ਵੀਰ ਹੈ। ਜੀਤ ਜੌਲ ਸਰਪੰਚ ਜੀ ਵੀ ਆਏ ਸਾਡੇ ਆਟੋ ਲਾ ਲਿਓ ਬਾਈ, ਇੱਕ ਮਿੰਟ।
ਸਿਲਵਰਾ ਜੀ, ਜਿਨ੍ਹਾਂ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਤੇ ਕਬੱਡੀ ਦਾ ਸ਼ੋਅ ਮੈਚ ਤੇ ਕਬੱਡੀ ਦੇ ਮਹਾਨ ਰੇਡਰ ਦਇਆ ਸਿੰਘ ਢਿੱਲੋਂ ਦਾ ਸਨਮਾਨ ਜਿਹੜਾ ਉਹ ਖੇਡ ਗਰਾਊਂਡ ਅੰਦਰ ਕੀਤਾ ਜਾ ਰਿਹਾ ਹੈ। ਬਹੁਤ ਮੁਬਾਰਕਬਾਦ ਆ ਦਇਆ ਸਿੰਘ ਨੂੰ, ਸਰਦਾਰ ਬੂਟਾ ਸਿੰਘ ਢਿੱਲੋਂ ਨੂੰ, ਸਾਰੇ ਪਰਿਵਾਰ ਨੂੰ ਮੁਬਾਰਕਬਾਦ ਦਿੰਦੇ ਜੀ।
ਸ਼ੁਭਦੀਪ ਸਾਰੰਗੜਾ ਦਾ ਪਾਲ ਸਾਰੰਗੜਾ ਕਹਿੰਦਾ ਵੀ ਦਏ ਨੂੰ ਇੱਕ ਹਾਰ ਵੀ ਪਾਉਣਾ ਨੋਟਾਂ ਦਾ। ਬਾ ਹਾਂ ਬਾਈ, ਜਿੰਦੀ ਜਿੰਦੀ ਦਇਆ ਲੰਘੂਗਾ ਤਾੜੀਆਂ ਜ਼ੋਰਦਾਰ ਮਾਰਿਓ ਜੀ ਇਸ ਮੱਲ ਦੇ ਨਾਮ ਤੇ।
ਸੋ ਲਖਵੀਰ ਸਾਡੇ ਸਤਿਕਾਰਯੋਗ ਵੀਰ ਨੇ ਜਤਿੰਦਰ ਜੀਤੀ ਲੋਪੋਗੇ ਕੈਨੇਡਾ ਤੇ ਨਾਲ ਅਰਸ਼ ਕੈਨੇਡਾ ਤੇ ਗੋਰਾ ਭਾਈ ਲੱਧੂ ਕੈਨੇਡਾ ਤੇ ਰਣਧੀਰ ਯੂਕੇ, ਇਹਨਾਂ ਭਰਾਵਾਂ ਨੇ ਵੀ ਦਏ ਦੀ ਗੱਡੀ ਵਿੱਚ ਵੱਡਾ ਯੋਗਦਾਨ ਪਾਇਆ। ਇਹ ਪ੍ਰੀਤ ਲੱਧੂ ਦੇ ਸੱਜਣ ਨੇ। ਸਾਡਾ ਵੀਰ ਸੁੱਖੀ ਲੱਧੇਵਾਲ, ਨਾਲ ਕਾਲਾ ਲੱਧੇਵਾਲ, ਰਜਿੰਦਰ ਜੇਕੇ, ਨਾਲ ਅਮਰਤ ਸਾਡਾ ਵੀਰ ਹੈ ਕੱਲੇਵਾਲ, ਵਿਸ਼ੇਸ਼ ਤੌਰ ਤੇ ਪੁੱਜੇ ਹੋਏ। ਮੈਂ ਧੰਨਵਾਦ ਕਰਦਾ ਦਇਆ ਵਾਸਤੇ ਬਹੁਤ ਵੱਡੀ ਮੁਬਾਰਕਬਾਦ ਆ। ਤਾੜੀਆਂ ਜ਼ੋਰਦਾਰ ਮਾਰ ਦਿਓ ਖਿਡਾਰੀ ਦੇ ਲਈ। ਇਹਦੇ ਪਿੰਡ ਦੀ ਗਰਾਊਂਡ ਦੇ ਵਿੱਚ ਅੱਜ ਵੱਡੇ ਮੱਲ ਦਾ ਵੱਡਾ ਸਨਮਾਨ ਵੱਡੀ ਗੱਡੀ ਦਾ ਕੀਤਾ ਜਾ ਰਿਹਾ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗਾ Gurlal U S A, Yuvraj U S A, Harry U S A, ਬਹੁਤ ਵੱਡਾ ਸਤਿਕਾਰ ਜਿਨ੍ਹਾਂ ਨੇ ਐਸ ਕਬੱਡੀ ਮੈਚ ਨੂੰ ਸਪਾਂਸਰ ਕੀਤਾ ਹੈ। ਨਾਲ ਗੁਰਪ੍ਰਤਾਪ ਕਾਵੇਂ, ਨਾਲ ਕਰਨ ਅੱਠ ਗਿਆਰਾਂ। ਸੋ ਵੱਡੇ ਸਤਿਕਾਰ ਜਿਹੜੇ ਹੈ ਉਹ ਗੁਰਲਾਲ ਯੂ ਐਸ ਏ ਵੱਲੋਂ, ਯੁਵਰਾਜ ਯੂ ਐਸ ਏ ਤੇ ਹੈਰੀ ਯੂ ਐਸ ਏ ਵੱਲੋਂ ਪੰਜਾਬੀ ਬੋਲਾਂ ਵਾਸਤੇ ਪੁੱਜੇ ਨੇ, ਧੰਨਵਾਦ ਕਰਦਾ ਹੈ। ਸੋ ਵੀ ਲਖਬੀਰ, ਆਪਾਂ ਗਰਾਊਂਡ ਵੀ ਜਿਹੜੀ ਕਲੀਅਰ ਕਰਾ ਦੇਣੀ ਹੈ।
ਗਰਾਊਂਡ ਤਿਆਰ ਕਰਾ ਦੇਣੀ ਹੈ। ਪਰਪਕਾਰੀ ਭਾਈ ਲੱਦਾ ਜੀ ਕਬੱਡੀ ਕਲੱਬ, ਭਾਈ ਲੱਧੂ ਦੀ ਟੀਮ ਦੇ ਕਹਿੰਦੇ ਸਾਰੇ ਪ੍ਰਮੋਟਰਾਂ ਦਾ ਧੰਨਵਾਦ। ਬਾਈ ਜਿੰਦੀ ਜਿੰਦੀ ਗੱਡੀ ਲੰਘਦੀ ਆ, ਤਾੜੀਆਂ ਜ਼ੋਰਦਾਰ ਮਾਰੋ ਮੇਰੇ ਵੀਰੋ। ਅੱਜ ਕਹਿੰਦੇ ਸਨਮਾਨ ਦੇ ਵਿੱਚ ਦਏ ਭਲਵਾਨ ਨੂੰ ਗੱਡੀ ਮਿਲੀ ਹੈ। ਬਿੱਲੇ ਕੋਟਲੇ ਅਮਰੀਕਾ ਵਾਲੇ ਦਾ ਵੱਡਾ ਰੋਲ ਹੈ ਮੇਰੇ ਵੀਰੋ, ਸਾਡੇ ਬੋਰਡ ਯੂ ਐਸ ਏ ਵਾਲੇ ਦਾ ਬਹੁਤ ਵੱਡਾ ਰੋਲ ਹੈ ਤੇ ਨਾਲ ਨਿਸ਼ਾਨ ਹੋਣਾ ਦਾ ਬਹੁਤ ਬਹੁਤ ਧੰਨਵਾਦ ਤੇ ਸਤਿਕਾਰ, ਬਹੁਤ ਸਤਿਕਾਰ ਹੈ। ਬਾਈ ਨਾਲ ਸੈਰ ਸੈਰ ਤੇ ਹੋ ਢੋਲ ਵਾਲਿਓ। ਗਲਯਾਰੀ ਭਲਵਾਨ ਨੂੰ ਕੱਲ ਮਾਨ ਸਨਮਾਨ ਵਿੱਚ ਗੱਡੀ ਮਿਲੀ ਹੈ ਗਲਯਾਰੀ, ਤੇ ਅੱਜ ਦਏ ਨੂੰ ਮਿਲ ਗਈ ਹੈ। ਵੱਡੇ ਵਾਲੀ ਗੱਲ ਮੇਰੇ ਵੀਰੋ, ਆਪ ਸਾਰਿਆਂ ਦਾ ਧੰਨਵਾਦ ਤੇ ਸਤਿਕਾਰ ਕਰਦੇ ਆਂ।